ਹਨ ਭਗਵਾਨ ਜੀ ਜਿਹੜੀ ਪਤਨੀ ਹੈ ਉਹ ਪ੍ਰਧਾਨ ਮੰਤਰੀ ਮੁੱਖ ਮੰਤਰੀ ਨਾਲ ਅਣ ਕਰੇਗੀ ਕਿ ਮੈਂ 100000 ਰੁਪਏ ਦੇ ਦੂੰਗੀ ਉਹ ਆਪਣੇ ਪਤੀ ਨੂੰ ਪੁੱਛੇ ਕਿ ਤੈਂ ਬੀਬੀਆਂ ਦੇ ਨਾਲ ਕਿਉਂ ਧੋਖਾ ਕੀਤਾ ਸਵਾ ਦੋ ਸਾਲ ਹੋ ਗਏ ਆ ਤੈਂ ਪੰਜੀ ਨਹੀਂ ਦਿੱਤੀ ਉਹ ਭਗਵਾਨ ਜੀ ਤੋਂ ਜਵਾਬ ਲਵੇ ਕਿ ਇਹਨੇ ਭਗਵਾਨ ਜੀ ਅੱਜ ਜਲੰਧਰ ਆ ਰਹੇ ਜਲੰਧਰ ਸ਼ਹਿਰੋਂ ਔਰਾ ਛੋੜੀ ਜਿਹਾ ਤਬਦੀਲ ਕਰ ਲਿਆ ਕੀ ਆ ਖਤਰਾ ਹੈ ਭਗਵਾਨ ਜੀ ਨੂੰ ਜਲੰਧਰ ਦੇ ਧੋਖਾ ਤੋਂ ਕੀ ਆ ਪਹਿਲਾਂ ਉਹ ਕਹਿੰਦਾ ਸੀ ਕਿ ਮੈਨੂੰ ਵੀਆਈਪੀ ਕ ਕਰ ਦੇਣੀ ਲੋੜ ਮੈਨੂੰ ਸਿਕਿਉਰਟੀ ਦੀ ਨਹੀਂ ਲੋੜ ਅੱਜ ਚੱਪੇ ਚੱਪੇ ਤੇ ਪੁਲਿਸ ਖੜੀ ਹੈ ਅੱਜ ਸਿਵਲ ਵਰਦੀ ਦੇ ਵਿੱਚ ਪੁਲਿਸ ਉਹਨਾਂ ਦਾ ਰੋਡ ਸ਼ੋਅ ਕਰਾ ਰਹੀ ਹੈ ਕੀ ਖਤਰਾ ਹੈ ਲੋ ਮੈਂ ਪੁੱਛਣਾ ਚਾਹੁੰਦਾ ਸੀਐਮ ਭਗਵੰਤ ਮਾਨ ਵੱਲੋਂ ਅੱਜ ਜਲੰਧਰ 'ਚ ਰੋਡ ਸ਼ੋਅ ਕੱਢਿਆ ਜਾਵੇਗਾ ਤੇ ਜਿਸ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਹਮਲਾ ਕਰਦੇ ਕਿਹਾ ਕਿ ਸੀਐਮ ਮਾਨ ਨੇ ਪੂਰੇ ਜਲੰਧਰ ਸ਼ਹਿਰ ਨੂੰ ਸ਼ੌਨੀਚ ਤਬਦੀਲ ਕਰ ਦਿੱਤਾ ਹੈ ਤੇ ਭਗਵੰਤ ਮਾਨ ਨੇ ਦੱਸਣ ਕਿ ਉਹਨਾਂ ਨੂੰ ਜਲੰਧਰ ਦੇ ਲੋਕਾਂ ਤੋਂ ਕਿਸ ਚੀਜ਼ ਦਾ ਖਤਰਾ ਹੈ ਇਸ ਦੇ ਨਾਲ ਹੀ ਚੰਨੀ ਨੇ ਕਿਹਾ ਕਿ ਭਗਵੰਤ ਮਾਨ ਪਹਿਲਾਂ ਕਹਿੰਦੇ ਸੀ ਕਿ ਮੈਨੂੰ ਵੀਆਈਪੀ ਕਲਚਰ ਤੇ ਸਿਕਿਉਰਟੀ ਦੀ ਲੋੜ ਨਹੀਂ ਤੇ ਅੱਜ ਚੱਪੇ-ਚੱਪੇ ਤੇ ਪੁਲਿਸ ਖੜੀ ਐ ਇਸ ਦੇ ਨਾਲ ਹੀ ਚਰਨਜੀਤ ਚੰਨੀ ਨੇ ਪੰਜਾਬ 바이 ਪੀਐਮ ਮੋਦੀ ਵੱਲੋਂ ਬਾਹਰ ਤੋਂ ਮੰਗਵਾਈ ਗਈ ਪੁਲਿਸ ਤੇ ਵੀ ਸਵਾਲ ਚੁੱਕੇ ਨੇ ਜੋ ਗੋਲ ਦਿਨ ਕੇ ਪੰਜਾਬ ਦੌਰੇ ਮੈਂ ਅੱਜ ਪਟਿਆਲਾ ਆ ਰਹੇ ਹਾਂ ਤਾਂ ਦੂਸਰੀ ਤਰਫ ਭਗਵੰਤ ਸਾਨ ਨੇ ਉਹ ਜਲੰਧਰ ਆ ਰਹੇ ਆਪਣੇ ਉਮੀਦਵਾਰ ਕੇ ਹੱਕ ਮੇ ਚੋਣ ਪ੍ਰਚਾਰ ਕਰਨੇ ਲਈ ਕਿਵੇਂ ਦੇਖਦੇ ਹਨ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਉਹ ਪ੍ਰਾਈਮ ਮਿਨਿਸਟਰ ਐ ਇੱਥੇ ਆ ਰਹੇ ਐ 10 ਸਾਲੋਂ ਮੁੱਖ ਪ੍ਰਧਾਨ ਮੰਤਰੀ ਰਹੇ ਐ ਕਿਰਪਾ ਕਰਕੇ ਦੱਸਣ ਕਿ 10 ਸਾਲਾਂ ਦੇ ਵਿੱਚ ਪੰਜਾਬ ਨੂੰ ਕਿਆ ਦਿੱਤਾ ਜਲੰਧਰ ਨੂੰ ਕਿਆ ਦਿੱਤਾ ਜੇ ਕੁਝ ਦਿੱਤਾ ਤਾਂ ਉਹ ਅਨਾਉਂਸ ਕਰਨ ਅੱਜ ਤੱਕ ਪੂਰਾ ਅਣਗੌਲਿਆ ਕੀਤਾ ਇਹਨਾਂ ਨੇ ਸਾਡੀ ਕਿਸਾਨੀ ਨੂੰ ਇਹਨਾਂ ਨੇ ਬਰਬਾਦ ਕਰਨ ਦਾ ਤਹਿਯਾ ਕੀਤਾ ਹੋਇਆ ਅਸਲ ਦੇ ਵਿੱਚ ਕਿਸਾਨੀ ਨੂੰ ਬਰਬਾਦ ਕਰਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਐ ਇਸ ਸੁਰੱਖਿਆ ਨੂੰ ਲੈ ਕੇ ਗੁਜਰਾਹ ਤੋਂ ਪੁਲਿਸ ਮੁਵਾਈ ਗਈ ਦਿੱਲੀ ਤੋਂ ਪੁਲਿਸ ਮੁਵਾਈ ਗਈ ਕਹੀਂ ਨਾ ਕਿ ਪੰਜਾਬ ਤੋਂ ਪੰਜਾਬ ਪੁਲਿਸ ਉਸ ਤੇ ਸਵਾਨੀਆ ਨਿਸ਼ਾਨ ਕੱਢਦਾ ਦੇਖੋ ਪ੍ਰਧਾਨ ਮੰਤਰੀ ਜੀ ਨੂੰ ਤਾਂ ਚਲੋ ਵਿਸ਼ਵਾਸ ਨਹੀਂ ਹੈ ਪੰਜਾਬ ਪੁਲਿਸ ਤੇ ਜਾਂ ਉਹਨਾਂ ਦੀ ਸਿਕਿਉਰਿਟੀ ਬਾਹਰੋਂ ਆਈ ਹੈ ਲੇਕਿਨ ਭਗਵਾਨ ਜਨਮਾਨ ਜੀ ਅੱਜ ਜਲੰਧਰ ਆ ਰਹੇ ਜਲੰਧਰ ਸ਼ਹਿਰੋਂ ਪੂਰਾ ਛੌਣੀ ਚ ਤਬਦੀਲ ਕਰ ਲਿਆ ਕੀ ਖਤਰਾ ਹੈ ਭਗਵਾਨ ਜਨਮਾਨ ਨੂੰ ਜਲੰਧਰ ਦੇ ਰੋਖਾਂ ਤੋਂ ਕੀ ਆ ਪਹਿਲਾਂ ਉਹ ਕਹਿੰਦਾ ਸੀ ਕਿ ਮੈਨੂੰ ਵੀਆਈਪੀ ਕਲਚਰ ਦੀ ਨਹੀਂ ਲੋੜ ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ ਅੱਜ ਚੱਪੇ ਚੱਪੇ ਤੇ ਪੁਲਿਸ ਖੜੀ ਹੈ ਅੱਜ ਸਿਵਲ ਵਰਦੀ ਦੇ ਵਿੱਚ ਪੁਲਿਸ ਉਹਨਾਂ ਦਾ ਰੋਡ ਸ਼ੋਅ ਕਰਾ ਰਹੀ ਹੈ ਕੀ ਖਤਰਾ ਹੈ ਲੋ ਮੈਂ ਪੁੱਛਣਾ ਚਾਹੁੰਦਾ ਕਿਸਾਨ ਵਾਲੀ ਕਹ ਰਹੀ ਹੈ ਕਿ ਇਲੈਕਸ਼ਨ ਹੋਣ ਲੱਗੇ ਹੋ ਆ ਜਰ ਜਰ ਰੁਪਏ ਜਿਹੜਾ ਨਿਸ਼ਚਿਤ ਕਰੋ ਇਹਦੀ ਘਰ ਵਾਲੀ ਕਹਿੰਦੇ ਆਤਮਾਨੰਦੀ ਦਾ ਇੰਡਸਟਰੀ ਇੰਦਰਪਰੀਖਾ ਉਹਨੂੰ ਆਤਮਾਨੰਦੀ ਜਿਹੜੀ ਪਤਨੀ ਹੈ ਉਹ ਪ੍ਰਧਾਨ ਮੰਤਰੀ ਮੁੱਖ ਮੰਤਰੀ ਹਲਾਣ ਕਰੇਗੀ ਕਿ ਮੈਂ 110000 ਰੁਪਏ ਦੇ ਦੂੰਗੀ ਉਹ ਆਪਣੇ ਪਤੀ ਨੂੰ ਪੁੱਛੇ ਕਿ ਤੈ ਬੀਬੀਆਂ ਦੇ ਨਾਲ ਕਿਉਂ ਧੋਖਾ ਕੀਤਾ ਸਵਾ ਦੋ ਸਾਲ ਹੋ ਗਏ ਆ ਤੈ ਪੰਜੀ ਨਹੀਂ ਦਿੱਤੀ ਉਹ ਭਗਵੰਤ ਮਾਨ ਤੋਂ ਜਵਾਬ ਲਵੇ ਕਿ ਕਿਸਾਨਾਂ ਕਿਸਾਨਾਂ ਦੁਆਰਾ ਜੋ ਪ੍ਰਧਾਨ ਮੰਤਰੀ ਕੇ ਵਿਰੋਧ ਕੇ ਲੀਏ ਉਹਨਾਂ ਦਾ ਵਿਰੋਧ ਕਰਨੇ ਕੇ ਲੀਏ ਜੋ ਸੁਰੱਖਿਆ ਦੇ ਇੰਤਜ਼ਾਮ ਕੋ ਲੈ ਕੇ ਰੋਕਾ ਜਾ ਰਹਾ ਹੈ ਨੂੰ ਮਤਲਬ ਕਿ ਕਿਸਾਨਾਂ ਨੂੰ ਰੋਕਿਆ ਪਟਿਆਲੀ ਜਿਹੜਾ ਦੇਖੋ ਜੀ ਭਾਜਪਾ ਨੇ ਕਿਸਾਨਾਂ ਨੂੰ ਲਗਾਤਾਰ 2 ਸਾਲ ਕੁੱਟਿਆ ਜਿਹੜਾ ਬੰਦਾ ਹੁਣ ਕਿਸਾਨ ਸਾਡੇ ਅਣਖੀ ਹੈ ਅਣਖੀਲੇ ਯੋਧੇ ਹੈ 750 ਕਿਸਾਨ ਸਾਡਾ ਸ਼ਹੀਦ ਹੋਇਆ ਕੀ ਸਾਨੂੰ ਪ੍ਰੋਟੈਸਟ ਕਰਨ ਦਾ ਵੀ ਹੱਕ ਨਹੀਂ ਹੈ ਕਰ ਰਹੀਆਂ ਸੀ ਪ੍ਰੋਟੈਸਟ ਥੈਂਕ ਯੂ ਥੈਂਕ ਯੂ